ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆ ਮੂੰਹ ਖੁਰ ਦੀ ਬਿਮਾਰੀ ਤੇ। ਮੂੰਹ ਖੁਰ ਦੀ ਬਿਮਾਰੀ ਤੇ ਅਤੇ ਸਾਵਧਾਨੀਆਂ ਤੇ, ਇਹ ਦੋ ਚੀਜ਼ਾਂ ਆਉਂਦੀਆਂ ਭਾਈ ਇਹਦੇ ਵਿੱਚ। ਮੂੰਹ ਖੁਰ ਦੀ ਬਿਮਾਰੀ ਆ ਤੇ ਉਹਦੇ ਆਪਾਂ ਕੀ ਸਾਵਧਾਨੀਆਂ, ਦੋ ਚੀਜ਼ਾਂ ਵਿਸਤਾਰ ਦੇ ਨਾਲ ਦੱਸਾਂਗੇ। ਜਿਵੇਂ ਕਿ ਦੋ ਪਿਆਜ਼ ਕੁੱਟ ਕੇ ਸਵੇਰ ਵੇਲੇ ਤੇ ਸਰ੍ਹੋਂ ਦਾ ਤੇਲ ਦੋ ਸੌ ਗ੍ਰਾਮ ਤੇ ਹਲਦੀ ਡੇਢ ਸੌ ਗ੍ਰਾਮ ਤੇ ਸੁਹਾਗਾ ਸੌ ਗ੍ਰਾਮ ਮੱਲ ਬਣਾ ਕੇ ਲਾਉਣਾ ਹੈ। ਜਿਵੇਂ ਕਿ YouTube, Instagram ਤੇ Facebook, ਇਹ ਤਿੰਨਾਂ ਨੂੰ ਤੁਸੀਂ ਭਾਈ ਭਰਪੂਰ ਹੰਗਾਰਾ ਦਿੱਤਾ। ਇਸ ਮੇਰੇ ਚੈਨਲਾਂ ਨੂੰ ਤੁਸੀਂ ਦੇਖਦੇ ਹੋ, ਲੱਖਾਂ ਦੇ ਉੱਤੇ ਤੁਸੀਂ ਭਾਈ ਮੇਰੀਆਂ ਵੀਡੀਓ ਪਹੁੰਚਾਈਆਂ। ਬੀਬੀਆਂ ਦਾ, ਬੱਚੀਆਂ ਦਾ, ਛੋਟੇ ਬਜ਼ੁਰਗ ਵੱਡਿਆਂ ਦਾ, ਛੋਟੇ ਬੱਚਿਆਂ ਦਾ, ਸਾਰਿਆਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਯੂ ਐਸ ਏ ਦੇ ਵਿੱਚ ਵੀ ਬੈਠੇ ਆ ਮੇਰੇ ਵੀਰ, ਆਸਟ੍ਰੇਲੀਆ ਦੇ ਵਿੱਚ ਵੀ ਬੈਠੇ ਆਗੇ ਮੇਰੇ ਵੀਰ, ਦੂਰ ਤੱਕ ਉੱਥੋਂ ਆਪਣੇ ਪੰਜਾਬੀ ਪਿਆਰ ਦਿੰਦੇ ਆਗੇ ਮੈਨੂੰ। ਤੇ ਗੁਰਦਾਸਪੁਰ, ਅੰਮ੍ਰਿਤਸਰ ਇਹ ਬੈਲਟ ਬਹੁਤ ਪਿਆਰ ਦਿੰਦੀ ਆ ਇਸ ਤਿੰਨੇ ਚੈਨਲਾਂ ਦੇ ਜ਼ਰੀਏ, ਔਰ ਬਠਿੰਡੇ ਵਾਲੀ ਬੈਲਟ, ਸੰਗਰੂਰ ਵਾਲੀ ਬੈਲਟ ਬਹੁਤ ਪਿਆਰ ਦਿੰਦੇ ਆਗੇ। ਰਾਜਸਥਾਨ ਵਾਲੇ ਉਦੋਂ ਪਿਆਰ ਕਰਦੇ ਆਗੇ, ਦੂਰ ਦੂਰ ਤੱਕ ਜਿੱਥੋਂ ਤੱਕ ਜਾਂਦਾ। ਭਾਈ ਮੈਥੋਂ ਸਾਰਿਆਂ ਦਾ ਨਹੀਂ ਨਾਂ ਬੋਲਿਆ ਜਾਂਦਾ, ਤਾਂ ਮੈਂ ਖੇਮਾ ਦਾ ਜਾਚਕਾਂ। ਹੁਣ ਆਪਾਂ ਦੱਸਦੇ ਹਾਂ ਵਿਸਤਾਰ ਦੇ ਨਾਲ ਵੀ ਮੂੰਹ ਖੁਰ ਦੇ ਉੱਤੇ ਆਪਾਂ ਕੀ ਕੁਛ ਕਰਨਾ ਚਾਹੀਦਾ। ਮੂੰਹ ਖੁਰ ਦੀ ਬਿਮਾਰੀ ਤੇ ਉਦੋਂ ਬਾਅਦ ਜ਼ਿਆਦਾ ਆਪਾਂ ਆ ਜਾਈਏ ਸਾਵਧਾਨੀਆਂ। ਪਹਿਲਾਂ ਆਪਾਂ ਗੱਲ ਕਰਦੇ ਆਂਗੇ ਮੂੰਹ ਖੁਰ ਦੀ ਬਿਮਾਰੀ ਦੇ ਵੀ ਕੀ ਲੱਛਣ ਆ, ਕਿਵੇਂ ਉਹਦੀਆਂ ਸਾਵਧਾਨੀਆਂ ਰੱਖਣੀਆਂ, ਕੀ ਆਪਾਂ ਨੂੰ ਪਤਾ ਲੱਗਦਾ। ਹੁਣ ਜਿਵੇਂ ਸਾਉਣ ਭਾਦੋਂ ਦਾ ਮਹੀਨਾ ਚੱਲ ਰਿਹਾ, ਕੱਚੀ ਰੁੱਤ ਚੱਲ ਰਹੀ ਆ, ਕੱਚੀ ਰੁੱਤ ਦੇ ਵਿੱਚ ਇਹ ਬਿਮਾਰੀ ਆਉਂਦੀ ਆ। ਕੀ ਕਰਦਾ ਹੈਗਾ ਪਸ਼ੂ? ਪਹਿਲਾਂ ਤਾਂ ਬਿਲਕੁਲ ਪੱਠੇ ਛੱਡ ਕੇ ਬੁਖਾਰ ਜਾਂਦਾ ਚੜ੍ਹ, ਸੁਸਤ ਹੋ ਕੇ ਪਸ਼ੂ ਖੜ ਜਾਂਦਾ ਹੈਗਾ। ਉਹਦੀ ਪਹਿਲੀ ਨਿਸ਼ਾਨੀ ਤੇ ਇਹ ਆ, ਉਹਦੇ ਵਿੱਚੋਂ ਮੂੰਹ ਦੇ ਵਿੱਚੋਂ ਲਾਲਾਂ ਡਿੱਗਣ ਲੱਗ ਜਾਂਦੀਆਂ ਹੈਗੀਆਂ, ਔਰ ਜਦੋਂ ਲਾਲਾਂ ਪੈਰਾਂ ਦੇ ਉੱਤੇ ਪੈਂਦੀਆਂ, ਪੈਰਾਂ ਦੇ ਉੱਤੇ ਛਾਲੇ ਵੀ ਕਰ ਦਿੰਦੀਆਂ ਹੈਗੀਆਂ ਉਹ। ਉਹਦੀ ਆਪਾਂ ਰੋਕਥਾਮ ਵਾਸਤੇ, ਉਹਦੀ ਆਪਾਂ ਸਾਵਧਾਨੀਆਂ ਵਾਸਤੇ ਜੇ ਆਪਾਂ ਪਹਿਲਾਂ ਹੀ ਬਚਾਅ ਕਰ ਲਈਏ, ਜਿਵੇਂ ਕਿ ਆਪਣੇ ਕੋਲੇ ਲਾਲ ਦਵਾਈ ਆਉਂਦੀ ਆ, ਉਹਨੂੰ ਭਾਈ ਆਪਾਂ ਮੈਟਾਂ ਤੇ ਛਿੜਕੀਏ, ਥੱਲੇ ਛਿੜਕੀਏ, ਇਸਤੇਮਾਲ ਕਰੀਏ, ਪਸ਼ੂਆਂ ਦੇ ਪੈਰਾਂ ਤੇ ਛਿੜਕੀਏ। ਫਿਰ ਆਪਣੇ ਕੋਲੇ ਆ ਗਈ ਸਾਵਧਾਨੀ ਦੂਜੀ ਫਨੈਲ। ਫਨੈਲ ਆਪਾਂ ਇੱਕ ਬਾਲਟੀ ਪਾਣੀ ਦੇ ਵਿੱਚ ਪਾ ਲਈਏ, ਇੱਕ ਬਾਲਟੀ 'ਚ ਪਾਣੀ ਦੇ ਵਿੱਚ ਪਾ ਕੇ ਉਹਨੂੰ ਆਪਾਂ ਆਪਣੇ ਪਸ਼ੂਆਂ ਦੇ ਆਲੇ ਦੁਆਲੇ ਪਸ਼ੂਆਂ ਦੇ ਉਹ ਆਪਾਂ ਛਿੜਕੀਏ ਤਾਂ ਉਹਦੇ ਨਾਲ ਵੀ ਬਹੁਤ ਰਾਹਤ ਮਿਲਦੀ ਆ। ਤੀਜਾ ਕੰਮ ਆ ਗਿਆ ਆਪਣੇ ਕੋਲੇ ਚੂਨਾ ਕਲੀ। ਚੂਨਾ ਕਲੀ ਦਾ ਮੈਂ ਅੱਗੇ ਬੋਲਦਾ ਹੁੰਦਾ ਵੀ ਭਾਈ ਤੁਸੀਂ ਇੱਕ ਗੱਟਾ ਘਰੇ ਲਿਆ ਕੇ ਰੱਖੋ। ਮੈਂ ਕੀ ਕਹਿਣਾ ਹੁੰਦਾ, ਕਿਸਾਨ ਭਰਾਵਾਂ ਨੂੰ ਚੂਨਾ ਕਲੀ ਤੇ ਨੂਣ, ਦੋ ਚੀਜ਼ਾਂ ਤਾਂ ਜਮਾ ਨਾ ਮੁੱਕਣ ਦਿਓ। ਤੀਜਾ ਮਿੱਠਾ ਸੋਡਾ, ਇਹਦਾ ਚੀਜ਼ਾਂ ਘਰੇ ਤੁਸੀਂ ਹਰ ਟਾਈਮ ਰੱਖਿਆ ਕਰੋ, ਹਰ ਟਾਈਮ ਕੰਮ ਕਰਨ ਵਾਲੀ ਚੀਜ਼ ਆ। ਤੇ ਚੌਥੀ ਆ ਗਈ ਤੁਹਾਡੀ ਲਾਲ ਦਵਾਈ। ਇਹ ਚੀਜ਼ਾਂ ਤਾਂ ਭਾਵੇਂ ਮੇਰੀਆਂ ਤੁਸੀਂ ਨੋਟ ਕਰ ਲਓ, ਇਹ ਚੀਜ਼ਾਂ ਲਿਆ ਕੇ ਤੁਸੀਂ ਮਤਲਬ ਘਰੇ ਰੱਖੋ ਤਾਂ ਬਹੁਤ ਇਹ ਕੰਮ ਕਰਨ ਵਾਸਤੇ ਇਹ ਚੀਜ਼ਾਂ ਤੁਹਾਡੇ ਕੰਮ ਆਉਂਦੀਆਂ ਹੈਗੀਆਂ। ਆਪਾਂ ਕਲੀ ਨੂੰ ਕੀ ਕਰਨਾ, ਕਲੀ ਨੂੰ ਆਪਾਂ ਰਾਤ ਨੂੰ ਭਿਉਂ ਦਿਓ, ਤੜਕੇ ਉਹਦੇ ਵਿੱਚ ਡੰਡਾ ਮਾਰ ਕੇ ਉਹਨੂੰ ਕੀ ਕਰਨਾ, ਡੱਬੇ ਦੇ ਨਾਲ ਪਸ਼ੂਆਂ ਦੇ ਥੱਲੇ ਆਪਾਂ ਛਿੜਕ ਦਿਓ, ਮੈਟਾਂ ਤੇ ਛਿੜਕ ਦਿਓ, ਉਹ ਤੇ ਛਿੜਕ ਦਿਓ। ਇਹਦੇ ਨਾਲ ਜਿਹੜਾ ਇਹਦਾ ਕੀਟਾਣੂ ਆ ਬਿਲਕੁਲ ਨਹੀਂ ਰਹਿੰਦਾਗਾ ਤੇ ਨਾ ਤੁਹਾਡੇ ਮੂੰਹ ਖੁਰ ਦੀ ਬਿਮਾਰੀ ਆਊਗੀ ਤੇ ਬਿਲਕੁਲ ਨਹੀਂ ਆਉਂਦੀ। ਫਿਰ ਤੀਜੀ ਸਾਵਧਾਨੀ ਆ, ਜੇ ਕਿਸੇ ਪਸ਼ੂ ਨੂੰ ਮੂੰਹ ਖੁਰ ਆ ਗਿਆ, ਆਪਾਂ ਨੂੰ ਢਿੱਲਾ ਲੱਗਦਾ ਹੈ ਵੀ ਇਹਦੇ ਲੱਛਣ ਆ, ਇੱਕ ਤਾਂ ਪਸ਼ੂਆਂ ਤੋਂ ਅਲੱਗ ਕਰ ਦਿਓ ਉਹਨੂੰ, ਉਹਦਾ ਸੈਪਰੇਟ ਅਲੱਗ ਕਰ ਦਿਓ, ਨਾ ਉਹਦਾ ਜੂਠਾ ਨੀਰਾ ਕਿਸੇ ਨੂੰ ਪਾਓ, ਨਾ ਉਹਨੂੰ ਜੂਠਾ ਪਾਣੀ ਪਿਆਓ, ਪਾਣੀ ਪਿਆਉਣਾ ਤਾਂ ਲਾਸਟ ਦੇ ਵਿੱਚ ਪਿਆਓ, ਉਹਦੀ ਖੁਰਲੀ ਤੇ ਅਲੱਗ, ਉਹਨੂੰ ਦੂਜੇ ਤੋਂ। ਇੱਕ ਇਹ ਸੂਤ ਦੀ ਬਿਮਾਰੀ ਆ ਗਈ, ਅੱਗੇ ਤੋਂ ਅੱਗੇ ਨਾਲ ਦੀ ਨਾਲ ਇਹ ਵੱਧਦੀ ਜਾਂਦੀ ਆ। ਇਹਦੀ ਆਪਾਂ ਰੋਕਥਾਮ ਕਰ ਸਕਦੇ ਆਂਗੇ। ਰੋਕਥਾਮ ਕਰਨ ਵਾਸਤੇ ਕਈ ਜੜੀਆਂ ਬੂਟੀਆਂ ਦੇਸੀ ਆਉਂਦੀਆਂ, ਤਿੰਨ ਚਾਰ ਪ੍ਰਕਾਰ ਦੀਆਂ ਆਉਂਦੀਆਂ ਹੈਗੀਆਂ। ਇਹਦੇ ਉੱਤੇ ਜਿਵੇਂ ਆਪਾਂ ਦਿੱਤੀਆਂ ਜਾਂਦੀਆਂ, ਜਿਵੇਂ ਹੁਣ ਫਰਜ਼ ਕਰੋ ਵੀ ਦੋ ਪਿਆਜ਼ ਕੁੱਟ ਕੇ ਰੋਜ਼ਾਨਾ ਆਪਾਂ ਆਪਣੇ ਪਸ਼ੂ ਨੂੰ ਦਿੰਦੇ ਰਹੀਏ, ਆਹ ਖਾਸ ਕਰਕੇ ਦੋ ਮਹੀਨਿਆਂ ਦੇ ਵਿੱਚ ਸਾਉਣ ਭਾਦੋਂ ਸਾਉਣ ਭਾਦੋਂ ਦੇ ਵਿੱਚ ਚੰਗੇ ਭਲੇ ਪਸ਼ੂ ਨੂੰ ਦੋ ਪਿਆਜ਼ ਭਾਈ ਰੋਜ਼ ਦੇ ਦਿਓ। ਜੇ ਤੁਸੀਂ ਰੋਜ਼ ਦੋ ਪਿਆਜ਼ ਦਿੰਦੇ ਰਹੋਗੇ ਤਾਂ ਤੁਹਾਡਾ ਪਸ਼ੂ ਬਿਲਕੁਲ ਤੰਦਰੁਸਤ ਐਨ ਜਮਾ ਓਕੇ ਦੀ ਰਿਪੋਰਟ ਤੁਹਾਨੂੰ ਓਕੇ ਦੀ ਰਿਪੋਰਟ ਮਿਲਦੀ ਰਹੂਗੀ। ਅਗਰ ਤੁਹਾਨੂੰ ਇਹ ਪ੍ਰੋਬਲਮ ਆ ਵੀ ਗਈ ਤਾਂ ਸਰ੍ਹੋਂ ਦਾ ਤੇਲ ਆਪਾਂ ਲੈ ਕੇ ਦੋ ਸੌ ਗ੍ਰਾਮ, ਹਲਦੀ ਆਪਾਂ ਡੇਢ ਸੌ ਗ੍ਰਾਮ, ਸੁਹਾਗਾ ਆਪਾਂ ਸੌ ਗ੍ਰਾਮ, ਇਹਦਾ ਪੇਸਟ ਬਣਾ ਕੇ ਇੱਕ ਡੱਬੇ ਦੇ ਵਿੱਚ ਆਪਾਂ ਪਾ ਕੇ ਰੱਖ ਸਕਦੇ ਹਾਂ। ਜਿਹੜੇ ਪਸ਼ੂ ਨੂੰ ਮੂੰਹ ਖੁਰ ਆਇਆ ਵਾ, ਉਹਦੇ ਆਪਾਂ ਕੀ ਹੁੰਦਾ ਮੂੰਹ ਦੇ ਵਿੱਚ, ਮੂੰਹ ਇਹਦਾ ਪੋਲਾ ਪੈ ਜਾਂਦਾ, ਛਾਲੇ ਹੋ ਜਾਂਦੇ ਆ, ਲਾਲਾਂ ਆਉਣ ਲੱਗ ਜਾਂਦੀਆਂ ਔਰ ਲਾਲ ਹੋ ਜਾਂਦਾ। ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ ਆਪਾਂ, ਇੱਕ ਬਾਲਟੀ ਪਾਣੀ ਲਓ, ਮੌਕੇ ਦੇ ਉੱਤੇ ਆਪਣੇ ਕੋਲੇ ਲਾਲ ਦਵਾਈ ਹੈਗੀ ਆ ਤਾਂ ਲਾਲ ਦਵਾਈ ਪਾ ਲਓ, ਉਹਦੇ ਨਾਲ ਧੋ ਦਿਓ, ਨਹੀਂ ਬੀਟਾਡੀਨ ਹੈਗੀ ਥੋੜੀ ਪਾ ਕੇ ਉਹਦੇ ਨਾਲ ਧੋ ਲਓ, ਜੇ ਕੁਝ ਵੀ ਨਹੀਂ ਆ ਘਰੇ ਤਾਂ ਨੂਣ ਪਾ ਕੇ ਨੂਣ ਵਾਲੀ ਨਾਲ ਵੀ ਧੋ ਸਕਦੇ ਹੋਗੇ। ਫੇਰ ਕੀ ਹੈਗਾ, ਜਦੋਂ ਉਹਨੂੰ ਧੋਣ ਤੋਂ ਬਾਅਦ ਜਿਹੜਾ ਆਪਾਂ ਪੇਸਟ ਤਿਆਰ ਕੀਤਾ, ਇਹ ਪੇਸਟ ਤੁਸੀਂ ਹੱਥ ਤੇ ਲਾ ਕੇ ਉਹਦੇ ਅੱਗੇ ਆਲੇ ਦੁਆਲੇ ਸਾਰੇ ਮਾਰ ਸਕਦੇ ਹੋ ਔਰ ਪੈਰਾਂ ਤੇ, ਖੁਰਾਂ ਤੇ, ਬਿਲਕੁਲ ਖੁਰਾਂ ਦੇ ਵਿੱਚ ਸਾਰੇ ਤੁਸੀਂ ਪੇਸਟ ਨੂੰ ਲਾ ਸਕਦੇ ਹੋ। ਇਸ ਦੇ ਲਾਉਣ ਦੇ ਨਾਲ ਇਹ ਬਿਮਾਰੀ ਚਲੀ ਜਾਊਗੀ ਬਿਲਕੁਲ। ਇਹ ਆਪਣਾ ਪੂਰਾ ਤਰੀਕਾ ਹੈਗਾ ਪਰਤਿਆਇਆ ਵਾ ਆਹ, ਖਾਸ ਕਰਕੇ ਦੋ ਮਹੀਨਿਆਂ ਦੇ ਵਿੱਚ ਤਾਂ ਜ਼ਰੂਰੀ ਹੈਗਾ ਮਤਲਬ ਆਪਾਂ ਨੂੰ ਮੂੰਹ ਖੁਰ ਦੀ ਬਿਮਾਰੀ ਦੇ ਉੱਤੇ ਸਾਵਧਾਨੀਆਂ ਰੱਖਣੀਆਂ। ਤੁਹਾਨੂੰ ਸਾਵਧਾਨੀਆਂ ਵੀ ਦੱਸਤੀਆਂ ਤੇ ਦਵਾਈ ਦਾ ਇਲਾਜ ਵੀ ਦੱਸਤਾ, ਵਿਧੀ ਵੀ ਦੱਸਤੀ ਵੀ ਕਿਵੇਂ ਕਿਵੇਂ ਕਰਨੀ ਆਗੀ। ਇਸ ਤਰ੍ਹਾਂ ਭਾਈ ਜ਼ਰੂਰ ਕਰਿਆ ਕਰੋ। ਜਿਵੇਂ ਕਿ ਆਹ ਤਿੰਨ ਮੇਰੇ ਚੈਨਲ ਆ, ਤਿੰਨ ਚੈਨਲਾਂ ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੰਦੇ ਹੋ ਭਾਈ। ਇਸ ਦੇ ਉੱਤੇ ਤੁਹਾਡੇ ਉਤਸ਼ਾਹ ਦੇ ਉੱਤੇ ਕੋਈ ਨਵੀਂ ਵੀਡੀਓ ਬਣਾਉਣੀ ਆ, ਨਵਾਂ ਕੋਈ ਡੈਰੀ ਫਾਰਮ ਵਿਖਾਉਣਾ ਹੈ ਜਾਂ ਕਿਸੇ ਵੀਰ ਭਾਈ ਨੇ ਨਵਾਂ ਕੰਮ ਚਲਾਉਣਾ ਹੈਗਾ, ਕੋਈ ਮੈਂ ਵੇਚ ਸੇ ਸੇਲ ਵਾਸਤੇ ਲਾਉਣੀ ਆ ਜਾਂ ਲੈਣੀ ਆ, ਇਹ ਤੇ ਭਾਈ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ ਤੇ ਜਾ ਕੇ ਤੁਸੀਂ ਆਪਦਾ ਨਾਮ, ਐਡਰੈਸ ਪੂਰਾ ਲਿਖ ਕੇ ਭੇਜ ਦਿਓ, ਤਾਂ ਉਹਦੇ ਤੇ ਤੁਹਾਨੂੰ ਭਾਈ ਪੂਰੀ ਪੂਰੀ ਜਾਣਕਾਰੀ ਮਿਲੂਗੀ। ਧੰਨਵਾਦ।